ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦੀ ਮਾਰਨਿੰਗ ਆ ਜਿਹੜੀ ਹੈ ਨਾ, ਕੁੱਲੜ ਚਾਹ, ਇੱਕ ਆਪਣੇ ਪੰਜਾਬ ਦੇ ਵਿੱਚ ਕੁੱਲੜ ਪੀਜ਼ਾ ਹੈ ਨਾ, ਇਹ ਕੁੱਲੜ ਚਾਹ ਬਹੁਤ ਵਧੀਆ ਬਾਈ ਚੀਜ਼ ਹੈ ਨਾ। ਮਿੱਟੀ ਦੇ ਭਾਂਡੇ 'ਚ ਇੱਧਰ ਲੋਕ ਖਾਂਦੇ ਪੀਂਦੇ ਆ ਨਾ, ਤਾਂ ਹੀ ਬਾਈ ਇੱਧਰ ਬਿਮਾਰੀਆਂ ਵੀ ਘੱਟ ਆ। ਇੱਧਰ ਬਾਈ ਆਪਣਾ ਮਿਲਿਆ ਮਲਕੀਤ ਮਸ਼ੀਨ ਵਾਲਾ, ਹੈਂ, ਇਹ ਬਾਈ ਮਿਲਿਆ ਇੱਧਰ ਆਪਾਂ ਨੂੰ ਮਲਕੀਤ ਮਸ਼ੀਨ ਵਾਲਾ। ਹੋਰ ਬਾਈ, ਕਿੱਦਾਂ ਹਾਲ ਚਾਲ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਪਟਿਆਲਾ ਇਲਾਕਾ ਜੀ, ਹਰਦਾਪੁਰ ਪਿੰਡ ਆ।
ਪਟਿਆਲਾ?
ਹਾਂਜੀ।
ਲੋਕਲ ਦੀ ਹੈ ਕਿ ਤੁਹਾਡੀ ਆਪਦੀ ਆ?
ਇਹ ਬਈ ਦੀ।
ਲੋਕਲ ਦੀ ਆ, ਠੀਕ ਆ, ਠੀਕ ਆ, ਠੀਕ ਆ। ਹੋਰ?
ਵਧੀਆ ਜੀ।
ਆਹ ਖੜੀ ਆ ਮਸ਼ੀਨ ਬਾਈ ਦੀ, ਦਿਖਾ ਦੇ ਮਾੜੀ ਜਿਹੀ ਮਸ਼ੀਨ ਵੀ। ਮਲਕੀਤ ਮਸ਼ੀਨ ਆ, ਲੋਕਲ ਦੀ ਮਸ਼ੀਨ ਆ ਬਾਈ। ਕਿਆ ਰੇਟ ਰੂਟ ਕਰਦੇ ਫਿਰ ਹੁਣ?
ਰੇਟ
80 80?
ਹਾਂ।
ਰੇਟ ਬਾਈ ਚਾਹੀਦਾ ਵੀ ਇੰਨਾ।
80 80 ਦਾ ਰੇਟ ਹੈ ਜੀ।
ਮਹੀਨਾ ਡੇਢ ਮਹੀਨਾ ਲੱਗ ਜਾਂਦਾ ਨਾ ਲੋਕਲ ਦੀ ਮਸ਼ੀਨ ਤੇ?
ਮਹੀਨਾ ਡੇਢ ਮਹੀਨਾ।
ਡੇਢ ਮਹੀਨਾ ਬਾਈ ਹੁੰਦਾ ਵੀ ਬਹੁਤ ਆ।
ਸਿਰਦਰਦੀ ਬਹੁਤ ਆ।
ਸਿਰਦਰਦੀ ਇਹ ਵੀਰੇ ਸਾਰੇ ਕੰਮ 'ਚ ਆ ਹੁਣ। ਹੁਣ ਜਿਹੜਾ ਬੰਦਾ ਸਿਰਦਰਦੀ ਲਊ, ਕਾਮਯਾਬ ਵੀ ਉਹੀ ਆ, ਹਨਾ? ਜਿਹੜਾ ਹੁਣ ਕਹਿੰਦਾ ਮੈਂ ਸਿਰਦਰਦੀ ਨਹੀਂ ਲੈਣੀ, ਉਹ ਫਿਰ ਕਾਮਯਾਬ ਥੋੜੀ ਹੋ ਜੂ।
ਫਿਰ ਪੰਜਾਬ ਦੇ ਕਹਿੰਦੇ ਨੇ, ਕਹਿੰਦੇ ਬਈਆਂ ਨਹੀਂ ਚਲਾ ਸਕਦੇ, ਪੰਜਾਬ ਦੀ ਨਹੀਂ ਚਲਾ ਸਕਦੇ ਹੈਗੇ ਮਸ਼ੀਨ ਹੈ।
ਉਹੀ ਗੱਲ ਆ।
ਅੰਮ੍ਰਿਤਸਰ ਵੀ ਲਾਈਦਾ ਜਾ ਕੇ।
ਇਹਦੇ ਨਾਲੇ?
ਨਾ, ਇਹਦੇ ਨਾਲ ਉਧਰ।
ਅੱਛਾ, ਪੰਜਾਬ ਦੀ ਚਲਾਉਂਦੇ ਆ। ਹੁਣ ਚਲਾਉਂਗੇ ਪੰਜਾਬ।
ਜੇ ਮਿਲੀ ਪੰਜਾਬ ਦੀ ਚਲਾ ਲਾਂਗੇ।
ਆਹੋ, ਬਾਅਦ ਚ ਦਿਹਾੜੀ ਦੂੜੀਆਂ ਲੱਗ ਜਾਂਦੀਆਂ। ਮੈਂ ਵੀ ਇੱਕ ਨੇ ਕਰਦਾ ਹੁੰਦਾ ਤਾ, ਕਣਕ 'ਚ ਮੈਂ ਪੂਰਾ ਸੀਜ਼ਨ ਲਾ ਲੈਂਦਾ ਤਾ, ਬਾਕੀ ਉਹ ਮੈਂ ਦਿਹਾੜੀਆਂ ਦੂੜੀਆਂ ਲਾ ਲੈਂਦਾ ਤਾ, ਇੱਕ ਨੇ ਕਿਹਾ 2000 ਰੁਪਏ ਦਿਹਾੜੀ ਚੱਲ ਗਿਆ, 2500।
ਤਾਂ ਹੀ ਉਰੇ ਤੱਕ ਪਹੁੰਚੇ ਭਰਾਵਾ।
ਹਾਂ, ਮਿਹਨਤ ਕਰਕੇ ਪਹੁੰਚਾਂਗੇ।
ਜੇ ਆਪਾਂ ਮਿਹਨਤ ਨਹੀਂ ਕਰਾਂਗੇ, ਕਿਵੇਂ ਪਹੁੰਚਾਂਗੇ ਉਰੇ ਤੱਕ?
ਵੀਰੇ, ਮਿਹਨਤ ਤੇ ਬਿਨਾਂ ਹੈ ਹੀ ਕੱਖ ਨਹੀਂ। ਤਾਂ 10 ਦਿਨ ਬਹਿ ਕੇ ਦੇਖ ਲੈ, ਨਾ ਚੀਕ ਨਿਕਲ ਜਾਵੇ।
ਚੀਕ ਨਿਕਲ ਜਾਂਦੀ ਹੈ।
ਬਾਈ ਇੰਨੇ ਭੱਜੇ ਫਿਰਦੇ ਤਾਂ ਅਸੀਂ ਭੱਜੇ ਫਿਰਦੇ ਆ। ਇਹ ਹੁਣ ਐ ਥੋੜੀ ਵੀ ਜੇ ਮਸ਼ੀਨ ਆਪ ਦੀ ਤੇਰੀ ਨਾ ਕਿਤੇ ਘਰੇ ਲੇਟੇ ਰਹੋ।
ਹਾਂ।
ਉਹ ਇਹ ਸੋਚੀਦਾ ਵੀ ਇੱਕ ਅੱਜ ਇੱਕ ਆ, ਬਾਬਾ ਕਰੇ ਕਿਰਪਾ ਵੀ ਚੱਲੀ ਜਾਵੇ ਬਸ, ਹਰੇਕ ਸਾਲ ਦਵਾਈ ਜਾਵੇ ਇੱਕ, ਹੈ ਕਿ ਨਹੀਂ? ਇਹ ਸੋਚ ਆ ਮੇਰੀ ਤਾਂ।
ਬਸ, ਬਸ, ਆਹੀ
ਵੀ ਹਰੇਕ ਸਾਲ ਇੱਕ ਚੱਕੀ ਜਾਈਏ ਬਸ।
ਚੱਕੀ ਜਾਈਏ। ਵਧੀਆ।
ਕਰਾਂਗੇ ਮਨ ਸੰਤ ਹੁਣ, ਇੱਕ ਗੱਲ ਤਾਂ ਕੀ ਹੋਣਾ ਹੈ, ਰਹਿਣਾ ਤਾਂ ਬਾਹਰ ਬੋਰੀ ਬਿਸਤਰਾ
ਏਰੀਆ ਵਧੀ ਜਾਂਦਾ ਫਿਰ। ਗਾਂ ਵਾਲੇ ਖੜਦੇ ਨਹੀਂ ਹੈਗੇ, ਉਹ ਕਹਿੰਦੇ ਹੁਣ ਸਾਡੇ ਹੁਣੇ ਲਾਓ। ਇਹ ਪੰਗਾ ਪੈਂਦਾ।
ਬੋਰੀ ਬਿਸਤਰਾ ਤਾਂ ਬਾਹਰੇ ਰੱਖਣਾ ਮਿੱਤਰਾਂ ਨੂੰ, ਕਰਾਂਗੇ ਪੰਜ ਸੱਤ, ਇੱਕ ਨੇ ਦੋ, ਹੁਣ ਇੱਕ ਉੱਪਰ ਕਿਆ ਗੁਜ਼ਾਰਾ ਹੈ ਕਿ ਨਹੀਂ? ਰੋਟੀ ਉਹ ਭੁੱਖੇ ਭੁੱਖਣ ਭਾਣੇ ਫਿਰਨਾ ਹੈ ਬਾਹਰ, ਤੇ ਜੇ ਫਿਰਨਾ ਭੁੱਖਣ ਭਾਣੇ ਫਿਰ ਉਹ ਚੰਗਾ ਹੈ, ਜਮੀ ਨੰਗੇ ਹੋ ਕੇ ਫਿਰ ਭੁੱਖੇ। ਹੋਰ ਇਹ ਕੰਮ ਚੱਲਿਆ ਨਹੀਂ ਹੋਇਆ?
ਕੰਮ ਚੱਲਿਆ ਨਹੀਂ ਹੈਗਾ, ਬਾਰਿਸ਼ ਬਹੁਤ ਆ, ਗਿੱਲਾ ਹੀ ਬਿਲਕੁਲ।
ਯਾਰ, ਇੱਧਰ ਤਾਂ ਬਾਰਿਸ਼ ਘੱਟ ਲੱਗਦੀ ਮੈਨੂੰ।
ਨਹੀਂ, ਬਹੁਤ ਬਾਰਿਸ਼। ਹੈਂ? ਗਿੱਲਾ ਬਹੁਤ ਆ, ਪਾਣੀ ਪਾਣੀ ਖੜਾ।
ਉਹ ਵੀ ਚੰਗਾ ਪਿਆ ਹੈ।
ਪਾਣੀ ਇੱਕ ਖੇਤ ਸਾਫ਼ ਨਹੀਂ ਹੈਗੇ, ਕਚਰੇ ਕਚਰਾ ਬਹੁਤ ਜ਼ਿਆਦਾ।
ਕਚਰਾ ਤਾਂ ਜ਼ਿਆਦਾ, ਪਰ ਕਚਰਾ ਹੈ ਕਿਤੇ ਹੀ ਆ। ਨਹੀਂ। ਐ ਨਹੀਂ ਹੈਗਾ ਵੀ ਹਰੇਕ ਕਿਤੇ ਹੀ ਆ। ਇਹ ਐਤਕੀ ਸੋਇਆਬੀਨ ਤੋਂ ਸਾਫ਼ ਆ, ਨਹੀਂ ਹਰੇਕ ਸਾਲ ਦਾ ਬਾਈ ਬਹੁਤ ਕਚਰਾ ਹੁੰਦਾ। ਸੋਇਆਬੀਨ ਤਾਂ ਦਿਖਦੀ ਹੀ ਨਹੀਂ ਹੁੰਦੀ ਅੱਗੇ ਤਾਂ। ਆਹ ਤਾਂ ਪਹਿਲਾ ਸੀਜ਼ਨ ਆ ਜਿਹੜੀ ਸੋਇਆਬੀਨ ਦਿਖਦੀ ਆ ਥੱਲੇ ਲੱਗੀ ਹੋਈ।
ਦਵਾਈਆਂ ਮਾਰੀਆਂ ਨੇ, ਉੱਪਰ ਦੀ ਪਾਣੀ ਪੈ ਕਚਰਾ ਫਿਰ ਹੋ ਜਾਂਦਾ।
ਮੀਂਹ ਪੈ ਜਾਂਦਾ ਨਾ, ਮੀਂਹ। ਦਵਾਈ ਮਾਰਾਂ ਨਹੀਂ, ਦਵਾਈ ਉਹਦੇ ਕਦ ਮਾਰਨੀ ਇਹਨਾਂ ਨੇ, ਬੱਦਲ ਹੋਏ ਦਵਾਈ ਮਾਰ ਦੇਣਾ, ਮਤਲਬ ਉੱਪਰ ਮੀਂਹ ਪੈ ਜਾਂਦਾ,
ਮੀਂਹ ਪੈ ਜਾਂਦਾ।
ਦਵਾਈ ਘੱਟੋ ਘੱਟ ਇੱਕ ਦਿਹਾੜੀ ਖੜਨੀ ਚਾਹੀਦੀ ਆ, ਫੇਰ ਜਾ ਕੇ ਕਿਤੇ ਉਹ, ਹਾਂ।
ਇੱਕ ਦੇਸੀ ਦਵਾਈ ਮਿਲਦੀ, ਓਰੀਜਨਲ ਦਵਾਈ ਨਹੀਂ ਦਿੰਦੇ ਹੈਗੇ।
ਹੈਂ?
ਡੁਪਲੀਕੇਟ ਦਵਾਈ ਹੈ।
ਬਾਈ ਉਰੇ ਪਰ ਇੱਕ ਗੱਲ ਆ ਮਿੱਤਰਾ, ਵਧੀਆ ਡੁਪਲੀਕੇਟ ਆ। ਇੱਧਰ ਆ ਕੇ ਆਪਾਂ ਨੂੰ ਖਾਣਾ ਪੀਣਾ ਸਵਾਦ ਕਾਹਦੇ ਨੀ ਲੱਗਦਾ ਬਾਈ, ਆਪਾਂ ਜ਼ਹਿਰ ਤੇ ਗਿੱਝੇ ਹੋਏ ਆ। ਉਰੇ ਆ ਕੇ ਸ਼ੁੱਧ ਮਿਲਦਾ ਆਪਾਂ ਨੂੰ, ਆਪਾਂ ਨੂੰ ਲੱਤਾਂ ਮਾਰਦੇ ਆ। ਸ਼ੁੱਧ ਖਾਣਾ ਪੀਣਾ ਬਾਈ ਉਰੇ, ਦੁੱਧ ਕੋਈ ਨਾ ਦੇਖ, ਕੋਈ ਜੋ ਨਹੀਂ ਹਨਾ, ਜਿਹੜਾ ਕੱਖ ਕੰਡਾ ਪਾਉਣਾ ਉਹਦੇ ਵੀ ਕੋਈ ਸਪਰੇਅ ਨਹੀਂ ਕਰਨੀ, ਉਹ ਦੁੱਧ ਵੀ ਸਾਫ਼ ਹੀ ਹੋਣਾ। ਬਾਕੀ ਕਣਕ ਦੇਖ ਲੈ, ਰੋਟੀ ਚਿੱਟੀ। ਬਾਕੀ ਆ ਬੇਲ ਦੇਖ ਲਓ, ਅਜੇ ਵੀ ਚੱਲਦੇ ਆ ਬਾਈ ਇੱਧਰ। ਬੇਲ ਗੱਡੀਆਂ ਦੇਖੋ ਤਾਂ ਲੰਦਾ ਨਜ਼ਾਰੇ ਉੱਪਰ ਬੈਠਾ। ਓ ਬਾਬਾ, ਹੈਲੋ। ਇਹ ਬੇਲ ਗੱਡੀਆਂ ਹਜੇ ਵੀ ਚੱਲਦੀਆਂ। ਦੇਖ ਲਓ, ਆਪਣਾ ਚੱਲਿਆ ਸਵੇਰੇ ਹੀ, ਤਰਪਾਲ ਬੰਨ੍ਹ ਲਈ ਹੈ ਨਾ, ਨਾਲ ਰੋਟੀ ਬੰਨ੍ਹ ਲਈ, ਚਾਹ ਬੰਨ੍ਹ ਲਈ। ਬਾਬਣਾ ਹੁਣ ਚੱਲਿਆ, ਨਾਲ ਟੱਕਰਿਆ ਟਾਪਾ ਇਹਨੇ ਸੋਇਆਬੀਨ ਨਾਲੇ ਉੱਥੇ ਸਾਫ਼ ਕਰੀ ਜਾਣੀ ਖੇਤ 'ਚ, ਨਾਲੇ ਹੈ ਨਾ ਆਪਣੇ ਟਾਈਮ ਪਾਸ ਹੋਈ ਜਾਂਦਾ ਬਾਈ। ਆਹ ਦੇਖ ਲਓ। ਹੋਰ ਵਧੀਆ, ਠੀਕ ਠਾਕ। ਆ ਸਾਹਮਣੇ ਸੋਇਆਬੀਨ ਖੜੀ ਆ। ਇਹ ਬਾਈ ਨੇ ਨਾ ਜਾਂਦੇ ਜਾਂਦੇ ਇੱਥੇ ਹੱਥ ਮਾਰ ਕੇ, ਤਾਂ ਮੈਂ ਕਿਹਾ ਚਲੋ ਮਿਲ ਕੇ ਜਾਂਦੇ। ਠੀਕ ਆ ਬਾਈ ਫਿਰ। ਅੱਛਾ, ਇਹ ਤੇਰਾ ਮਾਲਕ ਆ, ਹੈਂ? ਠੀਕ ਆ, ਠੀਕ ਆ। और भाई बढ़िया?
बढ़िया।
ठीक ठाक हो?
एकदम ओके।
क्या बात, आदमी बैठा ले हुए हैं, काम दो इनको यार, लोकल की गाड़ी है।
अरे, गीला ज्यादा हो गया, अब काम कम है।
<laughs> पानी ज्यादा गिर गया ना। हाँ, नहीं, मेरे को तो लग रहा है इधर कम गिरा है, इधर तो कम गिरा है यार।
कम तो गिरा है, पर पहले से गीला है खेत।
पहले से गीला था। ਠੀਕ ਹੈ, ਤੇ ਕਹਿੰਦੇ ਉਹ ਜ਼ਖਮ ਤੇ ਨੂਣ ਪੈ ਗਿਆ ਹੈਂ, ਵੀ ਕੁਛ ਪਹਿਲਾਂ ਗਿੱਲਾ ਤਾ, ਕੁਛ ਹੁਣ ਮਾੜਾ ਜਿਹਾ ਹੋਰ ਪਾ ਗਿਆ। और बढ़िया भाई? बढ़िया। आदमी गाड़ी ਵਧੀਆ चला रहे हैं।
बढ़िया चला रहे।
हैं? कोई दिक्कत तो नहीं है?
कोई दिक्कत नहीं, सिर्फ गीला की दिक्कत है, सूखा हो यार, गाड़ी चली।
हाँ, नहीं, मशीन भी ਵਧੀਆ ਮਲਕੀਤ। इस एरिया में ਮਲਕੀਤ ਜ਼ਿਆਦਾ ਹੈ ਨਾ।
हाँ।
ਠੀਕ ਆ ਬਾਈ।
ਠੀਕ ਹੈ।
ਓਕੇ। ਚਲੋ ਚੱਲਦੇ ਆ ਹੁਣ ਆਪਾਂ, ਵੱਧਦੇ ਆ ਆਪਣੀ ਮੰਜ਼ਿਲ ਵੱਲ ਨੂੰ ਅੱਗੇ ਨੂੰ ਹੋਰ ਥੋੜਾ ਜਿਹਾ। ਹਨਾ ਬਾਈ, ਇਹ ਚੀਜ਼ਾਂ ਰੁਕਣੀਆਂ ਪੈਂਦੀਆਂ ਜਿੱਥੇ ਪਿੱਛੇ ਵੀ ਬਾਈ ਕਈ ਬੰਦਿਆਂ ਨੇ ਹਾਕਾਂ ਮਾਰੀ ਤਾਂ ਆਪਾਂ ਆਈ ਨਹੀਂ ਹੈਗਾ ਵੀ ਲੰਘ ਜਾਈਏ।
ਵਧੀਆ, ਵਧੀਆ ਖੜਨਾ।
ਹਾਂ, ਠੀਕ ਆ ਬਾਈ।
ਠੀਕ ਹੈ ਜੀ।
ਉਹਨੂੰ ਪੁੱਛ ਲੈ ਸ਼ਾਫਟ ਨੂੰ। ਠੀਕ ਹੈ ਜੀ, ਓਕੇ ਜੀ।
ਹਾਂਜੀ।
ਹੈਂ?
दो की नहीं लेंगे, रहने दे। ਇਹਨਾਂ ਕੋਲ ਨਾ ਇੱਥੇ ਢਾਬੇ ਵਾਲਿਆਂ ਕੋਲ ਥ੍ਰੈਸ਼ਰ ਦੀ ਸ਼ਾਫਟ ਪਈ ਤੀ ਦਸ਼ਮੇਸ਼ ਦੀ। ਇਹ ਕਹਿੰਦੇ ਮਸ਼ੀਨ ਅਸੀਂ ਵੇਚਤੀ। ਮਨੀ ਕਹਿੰਦਾ ਬਾਈ ਲੈ ਲੈਂਦੇ ਆ। ਮੈਂ ਕਿਹਾ ਪੁੱਛ ਲੈ ਜੇ 1000 ਰੁਪਏ ਦਿੰਦੇ ਆ ਹਨਾ, ਤਾਂ ਲੈ ਲੈਂਦੇ ਆ। ਕਿਉਂ ਐ ਆਪਣੇ ਕੋਲ ਪਹਿਲਾਂ ਬਾਈ ਦੋ ਸ਼ਾਫਟਾਂ ਪਹਿਲਾਂ ਪਈਆਂ। ਤੇ ਮੈਂ ਕਿਹਾ ਵੀ ਆਪਾਂ ਕਰਨੀ ਕੀ, ਜੇ 1000 ਰੁਪਏ ਦਿੰਦਾ ਹਨਾ, ਕਬਾੜ ਦੇ ਭਾਅ ਤਾਂ ਲੈ ਲੈਂਦੇ ਆ, ਨਹੀਂ ਤਾਂ ਰਹਿਣ ਦੇ ਹਨਾ। ਠੀਕ ਨੀ ਮਨੀ? ਮੈਂ ਕਿਹਾ 1000 ਰੁਪਏ ਨੂੰ ਵੱਜੇ ਮਿਲਦੀ ਮਿਲੇ। ਹਾਂ, ਪਰ ਰਹਿਣ ਦੇ ਵੀ, ਆਪਾਂ ਨੂੰ ਕੀ ਲੋੜ ਆ, ਆਪਣਾ ਕਿਹੜਾ ਕੰਮ ਖੜਾ ਜਿਹੜਾ ਆਪਣੇ ਕੋਲ ਹੈ ਨਹੀਂ, ਹੈਗਾ ਨਹੀਂ? ਹਾਂ, ਆਪਣੇ ਕੋਲ ਤਾਂ ਪਈਆਂ। ਹੁਣ ਚੱਲਦੇ ਆ। ਬਾਕੀ ਹੈ ਨਾ ਬਾਈ ਵੀਰਾਂ ਦਾ ਪਿਆਰ, ਜਿੱਥੇ ਵੀ ਹੱਥ ਮਾਰਦਾ ਕੋਈ ਤਾਂ ਬੰਦਾ ਸਾਡਾ ਲੰਘਣੇ ਨਹੀਂ ਦਿੰਦਾ, ਕਹਿੰਦਾ ਬਾਈ ਚਾਹ ਪੀ ਕੇ।
ਵਾਹ, ਰੋਕ ਲਓ, ਮੈਂ ਤਾਂ ਕਹਿੰਦਾ ਗੱਡੀ, ਨਾਲੇ ਚਾਹ ਪੀ ਲਓ ਤੇ ਨਾਲੇ ਰੋਕ ਲਓ।
ਹਾਂ, ਠੀਕ ਆ ਗੁੱਲੀ, ਹੁਣ ਤਾਂ ਤੇਰੀ। ਹਾਂ, ਵੈਲਡਿੰਗ ਆਪ ਕਰੀ ਆ ਰਾਤ ਮੈਂ। ਚਲੋ ਬਾਈ, ਰੁਕਣਾ ਪੈਂਦਾ ਹਨਾ, ਜੇ ਕੋਈ ਆਪਣਾ ਪਿਆਰ ਕਰਦਾ ਵੀਰੇ, ਚਾਹੁਣ ਵਾਲਾ ਹੀ ਰੋਕਦਾ ਹੁੰਦਾ ਨਾ, ਨਹੀਂ ਦੁਨੀਆ ਤਾਂ ਬਥੇਰੀ ਤੁਰੀ ਫਿਰਦੀ ਆ ਹਨਾ, ਮਸ਼ੀਨਾਂ ਹੋਰ ਵੀ ਬਹੁਤ ਜਾਂਦੀਆਂ, ਪਰ ਜੇ ਕੋਈ ਚਾਹੁੰਦਾ ਹਨਾ ਆਪਾਂ ਨੂੰ ਤਾਂ ਅਗਲਾ ਹੱਥ ਮਾਰਦਾ, ਨਹੀਂ ਐਵੇਂ ਬਾਈ ਕੋਈ ਨਹੀਂ ਮਾਰਦਾ ਹੈਗਾ। ਚਲੋ ਚੱਲਦੇ ਆਂ ਜੀ ਫਿਰ ਹੁਣ। ਬਾਕੀ ਆਪਣਾ ਪਾਉਂਦੇ ਆ ਕਟਰ ਗੁਰਦੀਪ ਬਾਈ ਕੋਲ ਤੋਂ, ਮੱਕੀ ਵਾਲਾ ਆਪਣਾ ਉੱਥੇ ਖੜਾ ਹਨਾ, ਅੱਜ ਕਟਰ ਪਾ ਕੇ ਚੱਲਦੇ ਆ ਫਿਰ ਏਰੀਏ 'ਚ ਨੂੰ ਵੜਦੇ ਆ ਮੱਕੀ ਵਾਲੇ 'ਚ ਨੂੰ। ਥੋੜਾ ਹੀ ਰਹਿ ਗਿਆ, 20 ਕੁ ਕਿਲੋਮੀਟਰ ਰਹਿ ਗਿਆ ਵਾ ਜਿੱਥੇ ਆਪਾਂ ਜਾਣਾ। ਇਹਦੇ ਨਾਲ ਇੱਕ ਬਜ਼ੁਰਗ ਸਾਈਕਲ ਤੇ ਉਹ ਦੇਖੋ ਆਉਂਦੇ, ਆਪਣੇ ਕੇਸਰੀ ਝੰਡੀ ਲਾਈ ਹੋਈ ਆ, ਮੈਨੂੰ ਲੱਗਦਾ ਵੀ ਹਜੂਰ ਸਾਹਿਬ ਚੱਲੇ ਆ ਇਹ। ਬਾਪੂ ਸਾਈਕਲ ਤੇ ਆ। ਬਾਕੀ ਮੈਂ ਕਿਹਾ ਹਾਕ ਮਾਰੀ, ਮੈਂ ਕਿਹਾ ਬਾਪੂ ਨੂੰ ਪਹਿਲਾਂ ਚਾਹ ਪ੍ਰਸ਼ਾਦਾ ਪਾਣੀ ਹੈ ਨਾ, ਇੱਥੇ ਚਾਹ ਚੂਹ ਛਕਾਈਏ ਨਾਲੇ ਤਾਂ ਚਲੋ ਉਹ ਬਾਪੂ ਤੋਂ ਨਾ ਪੁੱਛਦੇ ਆ ਵੀ ਕਿਹੜੀ ਚੀਜ਼ ਦੀ ਲੋੜ ਆ ਹਨਾ ਬਾਈ। ਦੇਖੋ ਕਿੱਡਾ ਬੜਾ ਬਾਈ ਉਹ ਹਨਾ, ਉਹ ਆ ਵੀ 50 60 ਸਾਲ, 70, 50 60 ਸਾਲ ਦੀ ਉਮਰ ਹੋਣੀ ਹੈ ਇਹਦੀ। 50 60 ਸਾਲ ਦੀ ਉਮਰ ਦੇ ਵਿੱਚ ਹਨਾ ਸਾਈਕਲ ਤੇ ਹਜੂਰ ਸਾਹਿਬ ਨੂੰ ਮਿਲਣ ਵਾਲਾ ਬਾਪੂ ਚੱਲਿਆ। ਚਾਹ ਪਾਣੀ ਪਿਲਾ ਕੇ ਨਾ ਬਾਕੀ ਦੀ ਮਦਦ ਵੀ ਕਰਾਂਗੇ ਬਾਪੂ ਦੀ, ਜੋ ਇਹਨੂੰ ਚੀਜ਼ ਦੀ ਲੋੜ ਹੋਈ ਹੈ ਨਾ। ਬਾਕੀ ਪੁੱਛਦੇ ਆ। ਬਾਪੂ ਕਿੱਧਰ ਚੱਲਿਆ? ਸਤਿ ਸ੍ਰੀ ਅਕਾਲ। ਫਤਿਹ ਫਤਿਹ। ਕਿੱਧਰ ਨੂੰ ਤਿਆਰੀਆਂ ਸਿੰਘਾਂ ਦੀਆਂ?
ਇਹ ਨੰਦੇੜ।
ਹਜੂਰ ਸਾਹਿਬ?
ਹਾਂਜੀ।
ਸਾਈਕਲ ਤੇ ਹੀ?
ਸਾਈਕਲ ਤੇ ਹੀ।
ਕਿਹੜਾ ਪਿੰਡ ਆ ਬਾਪੂ?
ਇਹ ਯੂਪੀ, ਰਾਮਪੁਰ ਮੁਰਾਦਾਬਾਦ।
ਅੱਛਾ।
ਹਾਂ।
ਠੀਕ ਆ, ਆ ਜਾ ਪਹਿਲਾਂ ਚਾਹ ਪੀ ਲਾ। ਚਾਹ ਬਣਦੀ ਆ ਬਾਈ।
ਇੱਕ ਹੋਰ ਹੋਣ ਡਿਆ ਮਗਰ।
ਆਉਂਦਾ? ਆ ਜਾ ਪਹਿਲਾਂ ਚਾਹ ਚੂਹ ਪੀ ਲਾ। ਉਹ ਢਾਬਾ ਹੀ ਅੱਗੇ। ਹਾਂ?
ਚਾਹ ਬੜੀ।
ਰੋਟੀ ਖਾ ਲਾ। ਹੈਂ? ਰੋਟੀ ਖਾ ਲਾ। ਨਹੀਂ, ਦੱਸ ਕਿਹੜੀ ਚੀਜ਼ ਦੀ ਲੋੜ ਆ ਤੈਨੂੰ, ਦੱਸ।
ਨਾ, ਮਾਇਆ।
ਹੈਂ?
ਮਾਇਆ।
ਕਿੰਨੀ?
ਜਿੰਨੀ ਤੁਹਾਡੀ ਸਰਦਾ।
ਨਹੀਂ, ਰੋਟੀ ਪਾਣੀ ਕਿੱਥੇ ਫਿਰ ਆਪ ਬਣਾਉਣਾ, ਕਿਆ ਕਰਦਾ?
ਹਾਂਜੀ।
ਰੋਟੀ ਪਾਣੀ ਬਣਾਉਣਾ ਆਪ?
ਕਿਆ ਜੀ?
ਰੋਟੀ ਪਾਣੀ ਆਪ ਬਣਾਉਂਦੇ ਹੋ?
ਨਾ।
ਹਾਂ।
ਢਾਬੇ ਤੇ, ਗੁਰਦੁਆਰੇ ਤੇ।
ਉਹ ਉੱਥੇ ਚਾਹ ਪੀਂਦੇ ਆ ਉੱਥੇ, ਆ ਜਾ। ਆ ਜਾ, ਪੀ ਲਾ। ਹੈਂ?
ਕਿੱਡੀ ਦੂਰ ਹੈ?
ਹਾਂ, ਉਹਦੇ ਸਾਹਮਣੇ ਉਹ ਢਾਬਾ ਹੈ ਨਾ ਬਾਈ ਉਹ।
ਹਾਂ, ਆਓ ਤੇ ਢਾਬਾ ਆ ਜਾ, ਉੱਧਰ ਨੂੰ ਆ ਜਾ। ਆ ਜਾ ਬਾਪੂ, ਆ ਜਾ, ਚਾਹ ਪਿਲਾਈਏ ਤੈਨੂੰ, ਆ ਜਾ। ਦੰਨਾ ਕੋਈ ਨਹੀਂ, ਆ ਜਾ। ਲੈ ਵੀ ਮਸ਼ੀਨ ਲਿਆ ਉੱਤੇ ਨੂੰ। ਹਾਂ, ਹੈਗਾ ਬਾਈ, ਹੋਰ ਵੀ ਆ ਮਗਰ। ਦੇਖੋ ਬਾਈ, ਹਨਾ, ਰਾਮਪੁਰ ਤੋਂ, ਯੂਪੀ ਤੋਂ ਚੱਲਿਆ ਬਾਈ ਹਜੂਰ ਸਾਹਿਬ ਨੰਦੇੜ। ਬੜੀ ਵਧੀਆ ਹਨਾ, ਇਹ ਨੌਜਵਾਨੀ ਦੇ ਮੂੰਹ ਤੇ ਚਪੇੜ ਆ ਬਾਈ ਹਨਾ। ਅੱਜ ਕੱਲ੍ਹ ਅੱਜ ਦੇ ਟਾਈਮ ਦੇ ਵਿੱਚ ਆਪਾਂ ਸਾਈਕਲ ਨਾ ਚੱਕਣ ਲੱਗੇ ਬੇਇੱਜ਼ਤੀ ਮੰਨਦੇ ਆ ਵੀ ਬੇਇੱਜ਼ਤੀ ਆ ਨਾ ਵੀ ਸਾਈਕਲ ਤੇ ਫਿਰਦਾ ਹੈ। ਦੇਖੋ ਬਜ਼ੁਰਗਾਂ ਦੇ ਹਨਾ ਉਹਨੂੰ ਸਲੂਟ ਆ ਬਾਈ, ਵੀ ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੈ ਨਾ ਵੀ ਬਾਈ ਜਿਹੜਾ ਉੱਥੇ ਬਾਰੇ ਦਾ ਸੋਚ ਲਵੇ ਜਾਣ ਬਾਰੇ ਨਾ, ਬਾਕੀ ਉਹ ਤਾਂ ਮਹਾਰਾਜ ਨੇ ਆਪ ਲਿਜਾਣਾ ਹੈ। ਜੋ ਤਾਂ ਬਸ ਇੱਕ ਮੰਨ ਲਓ ਦੇਹ ਜਾਣੀ ਆਪਣੀ ਤਾਂ, ਬਾਕੀ ਦਾ ਸਿਸਟਮ ਸਾਰਾ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆਪ ਹਜੂਰ ਸਾਹਿਬ ਨੂੰ ਜਿਹੜਾ ਬੰਦਾ ਜਾਂਦਾ ਹੈ ਨਾ, ਉਹਦਾ ਆਪ ਬਾਂਹ ਤੋਂ ਫੜ ਕੇ ਲੈ ਜਾਂਦੇ ਆ ਵੀ ਉਹਨੂੰ ਦਿੱਕਤ ਸਮੱਸਿਆ ਕੋਈ ਹੈ ਨਾ ਰਾਸਤੇ ਦੇ ਵਿੱਚ ਕਦੇ ਵੀ ਕੋਈ ਆਉਣ ਨਹੀਂ ਦਿੰਦੇ। ਬਾਕੀ ਹੁਣ ਮੈਂ ਚਾਹ ਚੂਹ ਪਿਲਾਉਂਦੇ ਆ, ਪੁੱਛਿਆ ਕਿਹੜੀ ਚੀਜ਼ ਦੀ ਲੋੜ ਆ, ਤਾਂ ਕਹਿੰਦਾ ਮਾਇਆ ਦੀ। ਹੁਣ ਪੁੱਛਦੇ ਆ ਬਾਪੂ ਜੀ ਨੂੰ ਮਾਇਆ ਹਨਾ ਕੀ ਕਰਨੀ ਆ, ਦਵਾਂਗੇ ਬਾਈ ਜੋ ਆਪਣੀ ਸ਼ਰਧਾ ਹਨਾ, ਦੇ ਦਾਂਗੇ ਜਿੰਨੀ ਆਪਣੇ ਮਨ ਦੇ ਸ਼ਰਧਾ ਹੋਈ। ਬਾਕੀ ਚਲੋ ਚਾਹ ਚੂਹ ਪਿਲਾਉਂਦੇ ਆ ਬਾਪੂ ਜੀ ਨੂੰ ਪਹਿਲਾਂ, ਫਿਰ ਕਰਦੇ ਆ ਗੱਲਾਂ ਬਾਤਾਂ ਹੋਰ ਵੀ। ਕੀ ਢਾਬੇ ਤੇ ਆ ਗਏ ਬਜ਼ੁਰਗ, ਇਹਨਾਂ ਦੀ ਜਿਹੜੀ ਹੈ ਨਾ ਮੰਨ ਲਓ ਯਾਤਰਾ ਸ਼ੁਰੂ ਹੋਈ ਆ ਰਾਮਪੁਰਾ ਤੋਂ ਸ੍ਰੀ ਹਜੂਰ ਸਾਹਿਬ ਯਾਤਰਾ। ਜਸਵੀਰ ਸਿੰਘ ਨਾਮ ਆ ਇਹਨਾਂ ਦਾ ਨਾ, ਨੌਵੀਂ ਸਾਈਕਲ ਯਾਤਰਾ ਹੈ। ਸਾਈਕਲ ਨੀਲਮ ਕੰਪਨੀ ਦਾ ਸਾਈਕਲ ਆ, ਕੇਸਰੀ ਝੰਡਾ ਲੱਗਿਆ ਹੋਇਆ। ਬਾਬਾ ਜੀ, ਫਿਰ ਖਾਣਾ ਪ੍ਰਸ਼ਾਦਾ ਪਾਣੀ ਕਿੱਥੇ, ਮੰਨ ਲਓ ਗੁਰਦੁਆਰਾ ਸਾਹਿਬ ਕਾ?
ਢਾਬਿਆਂ ਤੇ, ਗੁਰਦੁਆਰਿਆਂ ਤੇ।
ਜਿੱਥੇ ਵੀ ਮੰਨ ਲਓ ਮਿਲ ਜੇ।
ਹਾਂ।
ਅੱਛਾ ਜੀ।
ਮੰਦਰਾਂ ਤੇ ਰੁਕਣਾ।
ਠੀਕ ਹੈ ਜੀ।
ਗੁਰਦੁਆਰੇ ਰੁਕਣਾ।
ਠੀਕ ਹੈ ਜੀ। ਕਿੰਨੇ ਦਿਨ ਚ ਪਹੁੰਚ ਜੂਗੇ?
ਉਹ ਪੰਜਾਂ ਦਿਨਾਂ ਦਾ।
ਪੰਜਾਂ ਦਿਨਾਂ ਨੂੰ ਹੋਰ ਪਹੁੰਚ ਜੂਗੇ?
ਪੰਜਾਂ, ਹਾਂ।
ਠੀਕ ਆ। ਆਪਣੇ ਕਿੰਨੀ ਉਮਰ ਆ ਬਾਬਾ ਆਪਣੀ?
ਅੱਗੇ ਆਖਿਆ ਸੀ ਵੀ 60-70 ਆ।
60-70 ਸਾਲ ਦੀ ਉਮਰ ਚ। ਵਾਹ ਜੀ ਵਾਹ। ਬਾਈ ਸਲੂਟ ਆ ਇਹਨਾਂ ਦੀ ਸੋਚ ਨੂੰ ਹਨਾ, ਸੋਚ ਨੂੰ ਕੀ ਬਾਈ, ਹਿੰਮਤ ਨੂੰ ਸਲੂਟ ਆ ਵੀ ਇੰਨੀ ਹਿੰਮਤ ਹਨਾ।
ਹਿੰਮਤ ਹੌਸਲਾ।
ਬਾਕੀ ਇੱਧਰ ਸਾਡੇ ਬਾਬਾ ਜੀ, ਆਓ ਜੀ ਬਾਬਾ ਜੀ, ਸਤਿ ਸ੍ਰੀ ਅਕਾਲ। ਇੱਧਰ ਆਪਣੇ ਪੰਜਾਬ ਤੋਂ। ਬਾਬਾ ਜੀ, ਤੁਸੀਂ ਕਿੱਥੋਂ ਆਏ ਆ?
ਜ਼ਿਲ੍ਹਾ ਫਰੀਦਕੋਟ, ਪੰਜਾਬ, ਅੰਮ੍ਰਿਤਸਰ ਤੋਂ ਚੱਲੇ ਹਾਂ।
ਅੰਮ੍ਰਿਤਸਰ ਤੋਂ। ਵਾਹ ਜੀ ਵਾਹ। ਇੱਧਰ ਇਹ ਬਾਬਾ ਜੀ ਚੱਲੇ ਹੋਏ ਆ ਅੰਮ੍ਰਿਤਸਰ ਤੋਂ ਹਨਾ। ਇਹ ਤੁਹਾਡੇ ਨਾਲ ਇਹ ਵੀ ਇਕੱਠੇ ਹੀ, ਤੁਸੀਂ ਇਕੱਠੇ ਹੋ ਕਿ ਮਿਲੋ ਰਸਤੇ 'ਚ ਟੱਕਰੇ ਹੋ ਕਿਤੇ? ਰਸਤੇ 'ਚ ਮੇਲ ਹੋਇਆ। ਇੱਧਰ ਜਿਹੜੇ ਪੰਜਾਬ ਤੋਂ ਆ, ਇਹ ਵੀ ਸਾਈਕਲ ਨੀਲਮ ਸਾਈਕਲ ਆ ਹਨਾ, ਬੈਗ ਬਿਸਤਰਾ ਜੋ ਵੀ ਪੰਪਾਂ ਵਾਲਾ ਬਾਬਾ ਜੀ ਨੇ ਸਾਈਕਲ ਤੇ ਰੱਖਿਆ ਹੋਇਆ, ਕੇਸਰੀ ਝੰਡਾ ਲੱਗਿਆ ਹੋਇਆ ਹਨਾ। ਉੱਧਰ ਤਾਂ ਬਾਬਾ ਜੀ ਨੇ ਕਰਤੀ ਰਵਾਨਗੀ, ਦੇਖੀ ਦੇਖੀ ਦੇਖੀ, ਗਿਰ ਗਏ, ਗਿਰ ਗਏ। ਉੱਧਰ ਤਾਂ ਬਾਈ ਕਰਤੀ ਰਵਾਨਗੀ ਹਨਾ ਵੀ ਖਿੱਚਤੀਆਂ ਸਿੰਘਾਂ ਨੇ ਆਪਣੀਆਂ ਗੱਡੀਆਂ ਹਨਾ। ਬਾਕੀ ਇੱਧਰ ਬਾਬਾ ਜੀ ਤੁਸੀਂ ਪੰਜਾਬ ਤੋਂ ਆਏ ਹੋ? ਇਹ ਬਾਬਾ ਜੀ ਇਹ ਕਿੱਥੇ ਮੇਲ ਜੋਲ ਹੋਇਆ ਫਿਰ? ਗੂਨੇ। ਕਿੰਨੇ ਦਿਨ ਹੋ ਗਏ ਤੁਹਾਨੂੰ ਪੰਜਾਬ ਤੋਂ ਚੱਲਿਆਂ ਨੂੰ?
ਸਾਨੂੰ ਅੱਜ 12 ਹੋ ਗਏ।
12 ਦਿਨ ਜੀ।
ਵਾਹਿਗੁਰੂ ਕਿਰਪਾ ਕਰੇ, ਸਤਿਗੁਰੂ ਚੜ੍ਹਦੀ ਕਲਾ ਕਰੇ।
ਹਾਂਜੀ, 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 ਇਹ ਤਾਂ ਹੈ ਜੀ। ਨਹੀਂ, ਕਿਰਪਾ ਤਾਂ ਮਹਾਰਾਜ ਬਾਬਾ ਜੀ, ਜਿੱਥੇ ਤੁਸੀਂ ਚੱਲੇ ਹੋ, ਉੱਥੇ ਤਾਂ ਮਹਾਰਾਜ ਆਪੇ ਲੈ ਜਾਂਦੇ ਆ ਖਿੱਚ ਕੇ।
ਚਰਨ ਪਿਆਰੇ ਆ।
ਹਾਂ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਾਬਾ ਜੀ ਨੇ ਫੋਟੋ ਲਾਈ ਹੋਈ ਹੈ, ਬਾਬਾ ਜੀ ਨੇ ਲਾਈਟ ਲਾਈ ਹੋਈ ਹੈ ਹਨਾ, ਬੈਟਰੀ ਟਾਰਚ ਲੱਗੀ ਹੋਈ ਆ। ਬਾਬਾ ਜੀ, ਫਿਰ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਕੋਈ ਰੋਡ ਤੇ, ਰਸਤੇ 'ਚ?
ਚੜ੍ਹਦੀ ਕਲਾ, ਮੇਰੇ ਪਾਤਸ਼ਾਹ ਦੀ ਕਿਰਪਾ।
ਠੀਕ ਹੈ ਜੀ। ਇਹ ਫਰੀਦਕੋਟ ਤੋਂ, ਇਹ ਗੱਡੀ ਫਰੀਦਕੋਟ ਤੋਂ ਆਈ ਆ। ਧੰਨ ਨੇ ਬਾਈ ਇਹ ਸਾਈਕਲ ਹੈ ਨਾ, ਕਰਮਾਂ ਵਾਲੇ ਸਾਈਕਲ ਹੈ ਵੀ ਜਿਹੜੇ ਹਨਾ ਮੰਨ ਲਓ ਇੰਨੀ ਪਵਿੱਤਰ ਸਥਾਨ ਤੇ ਹਨਾ ਜਾ ਰਹੇ ਆ। ਬਾਕੀ ਤੁਸੀਂ ਬਾਬਾ ਜੀ ਹੁਣ ਹੋਰ ਵੀ, ਇਹ ਕੀ ਚੀਜ਼ ਆ ਬਾਬਾ ਜੀ, ਕਿਰਪਾਨ? ਨੀਲਮ ਕੰਪਨੀ ਦਾ ਸਾਈਕਲ ਫਰੀਦਕੋਟ ਤੋਂ ਬਾਬਾ ਜੀ ਜਿਹੜੇ ਆ ਨਾ ਇਹ ਚੱਲੇ ਆ ਬਜ਼ੁਰਗ ਆਪਣੇ। ਬਾਬਾ ਜੀ, ਤੁਹਾਡੀ ਕਿੰਨੀ ਉਮਰ ਹੈ ਜੀ? 60 ਸਾਲ ਦੀ ਇਹਨਾਂ ਦੀ ਉਮਰ ਆ। ਹੈਂ ਜੀ? ਪੱਲੇਦਾਰੀ ਕਰਦੇ ਹੋ? ਠੀਕ ਹੈ, ਠੀਕ ਹੈ, ਠੀਕ ਹੈ ਜੀ। ਵਾਹ ਜੀ, ਵਾਹਿਗੁਰੂ, ਵਾਹਿਗੁਰੂ।
11ਵਾਂ ਸਾਲ ਹੋ ਗਿਆ ਹਰ ਸਾਲ।
ਅੱਛਾ, 11 ਸਾਲ ਤੋਂ ਲਗਾਤਾਰ ਆ ਰਹੇ ਹੋ ਜੀ?
ਸਾਲ। ਇਹ ਵੀ ਪਹਿਲੀ ਯਾਤਰਾ ਸਾਡੀ ਬਿਲਕੁਲ ਸ਼ੇਵ ਕਰਾਈ ਹੋਈ ਸੀ।
ਹਾਂਜੀ?
ਪਹਿਲੀ ਯਾਤਰਾ ਸਾਡੀ ਸ਼ੇਵ ਕਰਾਈ ਸੀ।
ਮਤਲਬ ਸ਼ੇਵ ਕਰਾਈ ਹੋਈ ਸੀ?
ਪਹਿਲੀ ਯਾਤਰਾ।
ਕੇਸ ਨਹੀਂ ਤੇ ਰੱਖੇ ਹੋਏ?
ਨਹੀਂ, ਨਹੀਂ।
ਵਾਹ ਜੀ ਵਾਹ।
ਅੰਮ੍ਰਿਤਪਾਨ ਸੱਚਖੰਡ ਤੋਂ ਕੀਤਾ ਹੋਇਆ।
ਹਾਂਜੀ?
ਅੰਮ੍ਰਿਤਪਾਨ ਸੱਚਖੰਡ ਤੋਂ ਕੀਤਾ ਹੋਇਆ।
ਅੱਛਾ, ਅੰਮ੍ਰਿਤ ਉੱਥੇ ਹੀ ਛਕਿਆ ਹੋਇਆ ਸੱਚਖੰਡ ਹਜ਼ੂਰ ਸਾਹਿਬ ਤੋਂ ਹੀ। ਵਾਹ ਜੀ ਵਾਹ। ਵਾਹਿਗੁਰੂ ਵਧੀਆ ਹਨਾ, ਮਾਲਕ ਆਪੇ ਬਾਈ।
40 ਦਿਨ ਦੀ ਸਾਡੀ ਸੇਵਾ ਸੀ।
ਵਾਹ ਜੀ ਵਾਹ, ਵਾਹਿਗੁਰੂ। ਵਾਕਈ ਵੀ ਸਿੰਘਾਂ ਦੇ ਹਨਾ, ਕਹਿੰਦੇ ਵੀ ਜਦੋਂ ਕੋਈ ਗੁਰੂ ਦਾ ਸਿੰਘ ਆਉਂਦਾ ਤਾਂ ਉਹਦੀ ਪਹਿਚਾਣ ਹਨਾ, ਇਹ ਆਪਣੇ ਕੇਸਰੀ ਝੰਡਾ, ਖੰਡਾ ਸਾਹਿਬ ਹੋ ਗਿਆ ਇੱਧਰ ਆਪਣੇ। ਵਾਹ ਜੀ ਵਾਹ। ਅੱਛਾ ਬਾਬਾ ਜੀ, ਫਿਰ ਕੋਈ ਰਸਤੇ ਦੇ ਵਿੱਚ ਮੰਨ ਲਓ ਹੁਣ ਕਿੰਨੇ ਕੁ ਦਿਨ ਦੇ ਵਿੱਚ ਤੁਸੀਂ ਸਿਰੇ ਲੱਗ ਜਾਓਗੇ?
ਸਾਨੂੰ ਇੱਕ ਹਫ਼ਤਾ ਲੱਗ ਜਾਊਗਾ।
ਅੱਜ ਤੋਂ ਇੱਕ ਹਫ਼ਤਾ ਹੁਣ ਤੋਂ ਜੀ।
ਅਗਲਾ ਰਸਤਾ ਕੱਟਣਾ ਹੋਊਗਾ ਫਿਰ।
ਹੈਂ ਜੀ?
ਅੱਗੇ 3-4 ਕਿਲੋ, 200 ਕਿਲੋਮੀਟਰ, 250 ਕਿਲੋਮੀਟਰ ਰਸਤਾ ਬਹੁਤ ਗੰਦਾ ਹੋਊਗਾ।
ਉਹ ਜੰਗਲਾਂ 'ਚ ਬਤੂਲ ਤੇ ਅੱਗੇ ਜੀ।
ਇੰਦੌਰ ਤੋਂ ਲੈ ਕੇ ਬੁਰਹਾਨਪੁਰ ਤੱਕ।
ਠੀਕ ਆ, ਠੀਕ। ਚਲੋ ਕੋਈ ਗੱਲ ਨਹੀਂ, ਰੈਸਟ ਕਰ ਲੈ, ਗੁਰਦੁਆਰਾ ਸਾਹਿਬ ਆਉਣਾ ਅੱਗੇ ਬਿਆਵਰਾ।
ਬਿਆਵਰਾ।
ਹਾਂ, ਬਿਆਵਰੇ ਰੈਸਟ ਕਰਿਓ, ਉੱਥੇ ਗੁਰਦੁਆਰਾ ਸਾਹਿਬ ਵਧੀਆ ਉੱਥੇ।
ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ ਦੀ ਦੇਣ ਦਿੱਤੀ ਹੋਈ ਆ।
ਠੀਕ ਹੈ ਜੀ।
ਸਤਿਗੁਰ ਨੇ ਕਿਹਾ, ਯਹੀ ਹਮਾਰੇ ਪੀਰ ਆ।
ਜੀ, ਸਹੀ, ਸਹੀ।
ਕਿ ਸਾਡੀ ਤਾਕਤ ਇਹੀ ਆ।
ਵਾਕਈ ਸਹੀ ਹੈ, ਸਿੰਘ ਦੀ।
ਗੁਰਸਿੱਖ ਦੀ ਸਾਜਨਾ ਨਹੀਂ।
ਹਾਂਜੀ, ਹਾਂਜੀ, ਸਹੀ ਗੱਲ।
ਸਾਡੇ ਸਤਿਗੁਰ ਨੇ ਬਖਸ਼ਿਆ ਹੋਇਆ।
ਠੀਕ ਹੈ, ਹਾਂਜੀ, ਇਹ ਤਾਂ ਹੈ ਜੀ ਗੱਲ।
ਸਿੱਖ ਰੱਖ ਸਕਦਾ ਹੈ।
ਹਾਂਜੀ, ਹਾਂਜੀ।
ਸਿੱਖ ਨੂੰ ਕੋਈ ਕੰਟਰੋਲ ਨਹੀਂ ਆ।
ਬਾਕੀ ਸਹੀ ਗੱਲ ਆ। ਮੈਂ ਵੀ ਆਪਣੇ ਪੰਜਾਬ ਤੋਂ ਹੀ ਆ ਬਾਬਾ ਜੀ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਆਪਣਾ ਵੀ। ਹਾਂਜੀ, ਇੱਧਰ ਆਪਣੀ ਕੰਬਾਈਨ ਖੜ੍ਹੀ ਸੀ ਉਹ ਸਾਹਮਣੇ। ਅੱਛਾ। ਮੈਂ ਤਾਂ ਬਾਬਾ ਜੀ ਨੂੰ ਦੇਖ ਕੇ ਮੈਂ ਕਿਹਾ ਵੀ ਪਹਿਲਾਂ ਚਾਹ ਪਾਣੀ ਪਿਲਾਈਏ ਬਾਬਾ। ਤੁਸੀਂ ਚਾਹ ਪੀ ਲਈ ਜੀ? ਹਾਂ, ਚਲੋ ਚਾਹ ਪੀਓ ਜੀ ਪਹਿਲਾਂ, ਫਿਰ ਕਰਿਓ ਰਵਾਨਗੀ ਅੱਗੇ ਵਾਸਤੇ। ਬਾਕੀ ਇਹਨਾਂ ਦੀ ਵੀ ਹੈ ਨਾ ਬਜ਼ੁਰਗਾਂ ਦੀ, ਇਹ ਪੰਜਾਬ ਤੋਂ ਚੱਲੇ ਹੋਏ ਆ ਬਾਈ, ਪੰਜਾਬ ਤੋਂ, ਫਰੀਦਕੋਟ ਤੋਂ, ਅੰਮ੍ਰਿਤਸਰ ਤੋਂ ਚੱਲੇ ਹੋਏ ਆ ਇਹ। ਇਹਨੇ ਹਲੇ ਪਹੁੰਚੇ ਆ, ਇਹ ਮਤਲਬ ਬਿਆਵਰੇ ਦੇ ਪਿੱਛੇ ਪਹੁੰਚੇ ਆ। ਕਹਿੰਦੇ ਸਾਨੂੰ ਹੋਰ ਅਜੇ 7-8 ਦਿਨ ਲੱਗ ਜਾਣੇ। ਬਹੁਤ ਨਾ ਵੱਡੀ ਬਾਈ ਇਹ ਗੱਲ ਆ ਵੀ ਸਾਈਕਲ ਯਾਤਰਾ। ਬਾਕੀ ਮਹਾਰਾਜ ਹੈ ਨਾ ਜੋ ਕਰਾਉਂਦਾ, ਕਹਿੰਦੇ ਮਹਾਰਾਜ ਇਹ ਕਰਾਉਂਦਾ। ਹੁਣ ਦੇਖੋ ਸਾਡਾ ਦਾਣਾ ਪਾਣੀ ਨਾ ਕਿੱਥੇ ਤੋਂ ਕਿੱਥੇ ਲਿਖਿਆ ਹੁੰਦਾ, ਕਦੇ ਢਾਬੇ ਤੇ ਇਹਨਾਂ ਨੂੰ ਦੇਖ ਕੇ ਮੈਂ ਰੁਕਣਾ ਤੇ ਇੱਥੇ ਚਾਹ ਪੀਣੀ ਸੀ, ਅਸੀਂ ਇਕੱਠੇ ਜਾਣੇ ਨਾ। ਚਲੋ ਮਹਾਰਾਜ ਇਹਨਾਂ ਦੀ ਯਾਤਰਾ ਸਫਲ ਕਰੇ ਹਨਾ, ਕੋਈ ਦਿੱਕਤ ਪਰੇਸ਼ਾਨੀਆਂ ਆਉਣ ਜੇ ਇਹਨਾਂ ਨੂੰ ਤਾਂ ਮਹਾਰਾਜ ਆਪ ਇਹਨਾਂ ਦੇ ਆਈ ਸੰਗ ਹੋਵੇ। ਬਹੁਤ ਵਧੀਆ ਬਾਈ, ਦਿਲ ਖੁਸ਼ ਹੋਇਆ ਹਨਾ ਵੀ ਨਵੀਂ ਪੀੜ੍ਹੀ ਨੂੰ ਇਹ ਸੰਚੇਤ ਆ ਵੀ ਅੱਜ ਦੇ ਟਾਈਮ 'ਚ ਹਨਾ ਆਪਾਂ ਸਾਈਕਲ ਨੂੰ ਹਦਕ ਮੰਨਦੇ ਆ, ਬੇਇੱਜ਼ਤੀ ਮੰਨਦੇ ਆ ਵੀ ਹਨਾ ਇਹ ਸਾਈਕਲ ਤੇ ਜਾਵਾਂਗੇ ਅਸੀਂ। ਪਰ ਇਹ ਜਿਹੜੇ ਬਜ਼ੁਰਗ ਆ ਹਨਾ, 60 ਸਾਲ ਦੀ ਉਮਰ ਦੇ ਵਿੱਚ ਦੇਖੋ ਘੱਟੋ ਘੱਟ ਵੀ ਉਰੇ ਤੇ 1000 ਕਿਲੋਮੀਟਰ ਤੇ, 1100 ਕਿਲੋਮੀਟਰ ਤੇ ਖੜ੍ਹੇ ਆ ਇਸ ਟਾਈਮ ਇਹ ਚੱਲ ਕੇ ਆ ਗਏ ਜਿਹੜੇ। ਬਾਕੀ ਆਪਾਂ ਆਪਣੇ ਅੱਡੇ ਤੇ ਪਹੁੰਚਣ ਵਾਲੇ ਹੀ ਆ, ਬਸ ਥੋੜ੍ਹਾ ਹੀ ਰਹਿ ਗਿਆ, ਉਹ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਬਾਈ ਨੂੰ ਚਾਹ ਚੂਹ ਪਿਲਾਈ ਪਹਿਲਾਂ ਇੱਕ ਦੂਜੇ ਬਾਬਾ ਜੀ ਤੇ, ਉਹ ਵੀ ਹਨਾ ਚਾਹ ਪਾਣੀ ਪੀ ਕੇ ਬਾਕੀ ਆਪਣੀ ਜੋ ਹਨਾ, ਮੈਂ ਕਿਹਾ ਬਾਬਾ ਜੀ ਠੀਕ ਹੈ ਜੀ। ਹਾਂ, ਫਤਿਹ ਜੀ ਫਤਿਹ। ਬਹੁਤ ਧਿਆਨ ਨਾਲ ਜਾਣਾ ਜੀ, ਰਾਤ ਨੂੰ ਰੈਸਟ ਆ ਨਾ ਜੀ, ਜ਼ਰੂਰੀ ਆ। ਰਾਤ ਨੂੰ ਰੈਸਟ ਕਰਿਓ, ਗਾਹਾਂ ਗੁਰਦੁਆਰਾ ਸਾਹਿਬ ਆਉਣਾ ਉੱਥੇ ਆਪਣਾ। ਠੀਕ ਹੈ ਜੀ।
ਪਾਣੀ ਪੀਤੀ, ਮੇਰਾ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ।
ਨਹੀਂ ਨਹੀਂ, ਕੋਈ ਨਹੀਂ ਬਾਬਾ ਜੀ, ਸਾਡਾ ਫਰਜ਼ ਆ ਨਾ, ਸਾਡੇ ਗੁਰੂ ਜੀ ਨੇ ਸਿੱਖੀ ਬਖਸ਼ੀ ਆ ਨਾ, ਜੇ ਸਿੱਖ ਨੂੰ ਸਿੱਖ ਨਹੀਂ ਬਾਹਰ ਕੋਈ ਉਹ ਕਰੂਗਾ।
ਬਾਹਰ ਪਿਆਰ ਨਹੀਂ ਕਰਦਾ ਤੇ ਗੁਰਸਿੱਖ ਕਿਵੇਂ ਜੀ?
ਹਾਂਜੀ, ਹਾਂਜੀ, ਹਾਂਜੀ।
ਸਾਡਾ ਮਨ ਖੁਸ਼ ਇੱਥੇ ਹੋ ਜਾਂਦਾ।
ਨਹੀਂ ਨਹੀਂ ਬਾਬਾ ਜੀ, ਕਿਰਪਾ ਮਾਲਕ ਦੀ ਆਪਣੇ ਤੇ ਵੀ।
ਜਦੋਂ ਗੁਰਸਿੱਖ ਮਿਲਦਾ, ਉਦੋਂ ਖੂਨ ਪਾਈਆ ਵੱਧ ਜਾਂਦਾ।
ਹਾਂ, ਇਹ ਗੱਲ ਸਾਡੀ ਵੀ ਇੱਕ ਨੇ ਗੁਰਦੁਆਰਾ ਸਾਹਿਬ ਦੇਖੀਦਾ ਤਾਂ ਪਾਈਆ ਖੂਨ ਆਟੋਮੈਟਿਕ ਵੱਧ ਜਾਂਦਾ।
ਵੱਧ ਜਾਂਦਾ।
ਹਾਂਜੀ, ਹਾਂਜੀ।
ਤੇ 350 ਕਰੋੜ ਰੂਮ ਇੱਕ ਸਰੀਰ ਵਿੱਚ ਹੁੰਦਾ।
ਸਹੀ ਗੱਲ ਹੈ ਜੀ।
3.5 ਕਰੋੜ।
ਹਾਂਜੀ, ਹਾਂਜੀ।
ਜਦੋਂ ਦੋ ਗੁਰਸਿੱਖ ਆਹਮੋ ਸਾਹਮਣੇ ਖੜ੍ਹ ਕੇ ਹੱਥ ਜੋੜ ਕੇ ਫਤਿਹ ਮਿਲਾਉਂਦੇ ਆ ਨਾ, ਤੇ 750 ਕਰੋੜ ਰੋਮ ਖਿੜ ਜਾਂਦਾ।
ਹਾਂਜੀ, ਹਾਂਜੀ। ਸਹੀ ਗੱਲ ਹੈ ਜੀ।
ਸਤਿਗੁਰ ਨੇ ਬਖਸ਼ਿਸ਼ ਕੀਤੀ।
ਹਾਂਜੀ, ਹਾਂਜੀ। ਚਲੋ ਠੀਕ ਹੈ ਜੀ ਬਾਬਾ ਜੀ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਫਤਿਹ ਜੀ, ਫਤਿਹ। ਧਿਆਨ ਨਾਲ, ਠੀਕ ਆ ਬਾਬਾ ਜੀ। ਬਾਕੀ ਨਾ ਜੋ ਆਪਣੀ ਬਾਈ ਸ਼ਰਧਾ ਸੀ, ਆਪਾਂ ਹੁਣ ਦਿਖਾਵਾ ਤਾਂ ਕਰਨਾ ਨਹੀਂ ਦਾ ਹਨਾ, ਵੀ ਹੁਣ ਦਿਖਾਵਾ ਕਰ ਦਈਏ। ਦੇ ਕੇ ਜੋ ਆਪਣਾ ਮਨ ਦਾ ਹਨਾ ਹੈਗਾ ਤਾਂ ਬਾਬਾ ਜੀ ਪਹਿਲਾਂ ਉਹਨਾਂ ਨੂੰ ਵੀ ਹਨਾ, ਇਹਨਾਂ ਨੂੰ ਵੀ ਬਹੁਤ ਖੁਸ਼ ਹੋ ਗਏ। ਕਹਿੰਦੇ ਵੀ ਹਨਾ ਸਾਡਾ ਸਿੱਖੀ ਨੂੰ ਵੀ ਸਰਦਾਰ ਨੂੰ ਸਰਦਾਰ ਮਿਲਦਾ ਤਾਂ ਰੂਹ ਪਾਈਆ ਖੂਨ ਵੱਧ ਜਾਂਦਾ। ਵਾਕਈ ਬਾਈ ਸਹੀ ਗੱਲ ਆ ਹਨਾ, ਵੀ ਸਾਡਾ ਵੀ ਦੇਖੋ ਨਾ ਮਸ਼ੀਨ ਸਪੈਸ਼ਲ ਕਢਾਈ ਮੈਂ, ਬਾਬਾ ਜੀ ਲੰਘ ਗਏ ਤੇ ਇਹ ਬਾਬਾ ਜੀ ਪਿੱਛੇ ਤੋਂ ਆਏ ਆ ਹਨਾ, ਉਹ ਬਾਬਾ ਜੀ ਲੰਘ ਗਏ ਤੇ ਪਹਿਲਾਂ ਵਾਲੇ, ਮਸ਼ੀਨ ਉਹ ਖੜ੍ਹੀ ਆ, ਫਟਾਫਟ ਹਾਕ ਮਾਰੀ, ਮੈਂ ਕਿਹਾ ਬਾਬਾ ਜੀ ਪਿੱਛੇ ਮੁੜ ਕੇ ਆਓ।
ਚਾਹ ਚੂ ਪੀ ਕੇ ਹਨਾ, ਫਿਰ ਐਨ ਵਧੀਆ ਸੇਵਾ ਪਾਣੀ ਕਰੀ। ਬਾਕੀ ਨਾ ਪਿਛਲੀ ਵੀਡੀਓ 'ਚ ਨਾ ਬਾਈ, ਮੈਂ ਨਾ ਇੱਕ ਵੀਡੀਓ ਬਾਈ ਦਾ ਕਮੈਂਟ ਦੇਖਿਆ ਕਿ ਬਾਈ ਨਿੰਦਰ ਰੋਟੀ ਨਹੀਂ ਟਾਈਮ ਗੱਲ ਦਿੰਦਾ ਬੰਦਿਆਂ ਨੇ, ਬੰਦੇ ਕਿੱਥੇ ਰੁਕਣੇ ਆ। ਬਾਈ ਇੱਕ ਗੱਲ ਮੈਂ ਕਹਿਣਾ ਹਨਾ, ਆਹ ਬੰਦੇ ਆਪਣੇ ਨਾਲ ਆ, ਕੋਈ ਬੰਦਾ ਮੈਨੂੰ ਹਨਾ ਕਹਿ ਦੇਵੇ ਬਾਈ ਰੋਟੀ ਨਹੀਂ, ਬਾਈ ਰੋਟੀ ਢਾਬੇ ਪੱਤੇ ਮਿਲਦੀ ਸੀ 100 ਰੁਪਏ ਦੀ ਇੱਕ ਬੰਦੇ ਦੀ ਹਨਾ, ਡੇਲੀ ਮੈਂ 400 ਦੀ ਰੋਟੀ ਲੈ ਕੇ ਜਾਂਦਾ ਤਾ। ਕੋਈ ਮੈਨੂੰ ਰੋਟੀ ਦੇ ਨਹੀਂ ਵੀਰੇ ਕਹਿ ਸਕਦਾ ਹਨਾ, ਵੀ ਜੇ ਬਹੁਤਾ ਹੀ ਕਿਸੇ ਨੂੰ ਤਕਲੀਫ ਆ ਰੋਟੀ ਦਿੰਦਾ, ਤਾਂ ਵੀਰੇ ਇੰਨੇ ਤੁਸੀਂ ਹਮਦਰਦ ਆ ਨਾ, ਆਪ ਆ ਕੇ ਦੇ ਜਾਇਆ ਕਰੋ ਰੋਟੀ ਤੇ ਮੈਨੂੰ ਪੈਸੇ ਪਾ ਦਿਆ ਕਰੋ, ਮੈਂ ਲਿਆ ਦਿਆ ਕਰੂੰਗਾ ਫਿਰ ਹਨਾ। ਬਾਈ ਮਸ਼ੀਨਾਂ ਦਾ ਕੰਮ ਹੀ ਇਹੋ ਜਿਹਾ, ਰੋਟੀ ਕਈ ਵਾਰ ਹਨਾ ਟਾਈਮ ਤਾਂ ਇੱਥੇ ਕੋਈ ਹੈ ਹੀ ਨਹੀਂ, ਅਸੀਂ ਨਹੀਂ ਟਾਈਮ ਕਾ ਖਾਂਦੇ, ਲੇਟ ਫੇਟ ਮਾੜੀ ਮੋਟੀ ਹੋਏ ਜਾਂਦੀ ਹੈ ਨਾ। ਚਲੋ ਘੰਟਾ ਅੱਧਾ ਘੰਟਾ, ਬਾਕੀ ਆਪਣੇ ਕੋਲ ਤਾਂ ਬਾਈ ਕਦੇ ਹੁੰਦੀ ਨਹੀਂ। ਆ ਮੁੰਡੇ ਆਪਣੇ ਨਾਲ ਆ ਨਾ, ਇਹਨਾਂ ਨੂੰ ਪੁੱਛ ਲਿਓ, ਕਦੇ ਰਾਤ ਵਿਚਾਰਿਆਂ ਨੂੰ ਮਟਰ ਪਨੀਰ ਨਾਲ ਰੋਟੀ ਖਿਲਾਈ ਐ, ਨਹੀਂ ਹੈਗਾ ਵੀ ਹਨਾ ਕਹਿਣੇ ਨੂੰ ਕੁਛ ਕਹੀ। ਚਲੋ ਚਲੋ ਠੀਕ ਹੈ ਜੀ, ਫਿਰ ਵੀਡੀਓ ਬਾਈ ਲੰਬੀ ਹੋ ਜਾਂਦੀ ਆ। ਇਹਦੀਆਂ ਮਸ਼ੀਨ ਦੀਆਂ ਬੈਟਰੀਆਂ ਵੀ ਖਰਾਬ ਹੋ ਗਈਆਂ, ਹੁਣ ਇਹਦੀ ਬੈਟਰੀ ਵੀ ਰਖਾਉਣੀ ਆ ਗੁੰਨੇ, ਇਹ ਵੀ ਹਨਾ ਸਟਾਰਟ ਕਰਨੇ 'ਚ ਥੋੜੀ ਦਿੱਕਤ ਦਿੰਦੀ ਆ। ਚਲੋ ਠੀਕ ਹੈ ਜੀ, ਬਾਕੀ ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਫੇਰ ਪਹੁੰਚ ਗਏ ਬਾਈ ਗੁਰਦੀਪ ਕੋਲੇ। ਮਲਕੀਤ ਤੇ ਡੀਲਰਸ਼ਿਪ ਲਈ ਆ ਬਾਈ ਨੇ ਹਨਾ, ਆਪਣੇ ਗੁਰਦੀਪ ਨੇ। ਇੱਥੇ ਪਹੁੰਚ ਗਏ ਬਾਈ ਕੋਲੇ ਫੇਰ। ਬਾਕੀ ਅੱਜ ਚੰਗੇ ਟਾਈਮ ਤੇ ਹੀ ਪਹੁੰਚੇ ਆ, ਸਿਰੇ ਤੇ ਹੀ। ਬਾਈ ਆਪਣਾ ਗੁਰਦੀਪ ਦੇਣ ਲੱਗਿਆ ਅੱਜ ਡਿਲੀਵਰੀ ਮਲਕੀਤ ਦੀ 997, 2024 ਮਾਡਲ। ਬਾਕੀ ਲੋਕਲ ਹੀ ਦੇਣ ਲੱਗਿਆ ਹਨਾ ਬਾਈ। ਲੋਕਲ ਵਾਲੇ ਦੇਖੋ ਇਧਰ ਕਰਨਾ ਮਸ਼ੀਨਰੀ ਲੈਂਦੇ ਆ ਨਾ, ਜਦੋਂ ਇਹ ਲੋਹਾ ਲੈਂਦੇ ਆ, ਇਹ ਪੂਰੀ ਐਨ ਪੂਜਾ ਹਨਾ ਕਰਦੇ ਆ। ਇੱਧਰ ਇਹ ਪੰਡਤ ਜੀ ਪਹੁੰਚੇ ਹੋਏ ਨਾਲ। ਬਾਕੀ ਆਓ ਜੀ ਗੁਰਦੀਪ ਬਾਈ, ਕੀ ਹਾਲ ਆ?
ਹੋਰ ਵੀਰੇ, ਕੀ ਹਾਲ ਆ ਜੀ?
ਠੀਕ ਠਾਕ ਬਾਈ, ਵਧੀਆ।
ਹੋਰ ਠੀਕ ਹੋ?
ਹਾਂ ਜੀ, ਵਧੀਆ। ਹੋਰ ਭਈਆ, ਹੋਰ ਵੀਰੇ?
ਠੀਕ ਠਾਕ ਜੀ।
ਇਹ ਬਾਈ ਨੇ ਲਈ ਆ?
ਹਾਂਜੀ, ਲਈ ਆ ਜੀ ਆਪਣੇ।
ਠੀਕ ਆ, बधाई हो भाई आपको बहुत बहुत। ਬਾਈ ਦੇਖਾ ਨਾ ਯਾਰ ਗੁਰਦੀਪ ਬਾਈ, ਇੱਕ ਚੀਜ਼ ਦੇਖੀ ਆ। ਹਾਂਜੀ। ਜਦੋਂ ਇੱਧਰ ਇਹ ਲੋਕਲ ਦੇ ਮਸ਼ੀਨ ਲੈਂਦੇ ਆ ਤਾਂ ਬਾਈ ਮਸ਼ੀਨ ਲੋਹੇ ਨੂੰ ਰੱਬ ਵਾਂਗੂ ਪੂਜਦੇ ਆ ਹਨਾ। ਹਾਂ, ਆਹ ਦੇਖ ਲਓ ਬਾਈ, ਅਗਰਬੱਤੀ ਆ ਨਾ, ਫੁੱਲਾਂ ਦੇ ਹਾਰ ਪਾ ਕੇ। ਹੋਰ ਗੁਰਦੀਪ ਬਾਈ?
ਵਧੀਆ ਵੀਰੇ, ਵਧੀਆ ਜੀ।
ਠੀਕ ਆ, ਇਹ ਏਜੰਸੀ ਚੋਂ ਆਈ ਆ ਫਿਰ, ਹੈਂ?
ਹਾਂਜੀ ਹਾਂ।
ਅੱਜੇ ਪਹੁੰਚੀ ਆ?
ਹਾਂ, ਹੁਣੇ ਆਈ ਆ ਘੰਟਾ।
ਨਾਲ ਲੱਗਦੀ ਡਿਲੀਵਰੀ ਹੈ?
ਹਾਂਜੀ ਹਾਂ।
ਠੀਕ ਆ, ਠੀਕ ਆ। ਚਲੋ ਦੋ ਜੀ ਮੁਬਾਰਕਾਂ ਸਾਰੇ ਇਹਨਾਂ ਬਾਈਆਂ ਨੂੰ। ਮਲਕੀਤ 997 ਬਾਈ ਗੁਰਦੀਪ ਨੇ ਅੱਜ ਦਿੱਤੀ ਆ ਡਿਲੀਵਰੀ।